ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। 6 ਵੱਜ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਸਵੇਰ ਤੋਂ ਹੀ VOTING ਦਾ ਸਿਲਸਿਲਾ ਜਾਰੀ ਸੀ, ਹੁਣ VOTING ਜਿਹੜੀ ਹੈ ਮੁਕੰਮਲ ਹੋ ਚੁੱਕੀ ਹੈ। Polling ਬੂਥਾਂ ਦੇ ਉੱਪਰ ਕੋਈ ਵੀ ਜਿਹੜਾ ਵੋਟਰ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਵੇਰ ਤੋਂ ਹੀ ਤਕਰੀਬਨ 7 ਵਜੇ ਤੋਂ VOTING ਦੀ ਪ੍ਰਕਿਰਿਆ ਸ਼ੁਰੂ ਹੋਈ ਸੀ ਔਰ ਇਨ ਚੋਣਾਂ ਦੇ ਵਿੱਚ ਜਿਹੜੀ VOTING percentage ਹੈ, ਉਹ VOTING percentage ਵੀ ਕਾਫੀ ਸਵਾਲ ਖੜੇ ਕਰ ਰਹੀ ਹੈ ਔਰ ਕਈ ਸੀਟਾਂ ਦੇ ਉੱਪਰ ਇਸ VOTING percentage ਨੇ ਮੁਕਾਬਲਾ ਹੋਰ ਕੜਾ ਕਰ ਦਿੱਤਾ ਹੈ। ਕਿਉਂਕਿ ਜਿਸ ਢੰਗ ਦੇ ਨਾਲ ਅਸੀਂ Barnala ਦੇ ਵਿੱਚ ਮੌਜੂਦ ਹਾਂ, ਤੁਸੀਂ ਵੇਖ ਸਕਦੇ ਹੋ ਕਿ Barnala ਦਾ ਜਿਹੜਾ ਸ਼ਹਿਰੀ ਇਲਾਕਾ, ਸ਼ਹਿਰੀ ਇਲਾਕੇ ਦੇ ਵਿੱਚ ਜਿਹੜੇ Polling ਬੂਥ ਬਣਾਏ ਗਏ ਸੀ, ਉਹਨਾਂ ਦੇ ਵਿੱਚ ਫਿਲਹਾਲ ਵੋਟਰ ਨਹੀਂ ਹੈ। VOTING process ਜਿਹੜੀ ਹੈ ਉਹ ਮੁਕੰਮਲ ਕਰ ਲਿੱਤੀ ਗਈ ਹੈ। ਹਾਲਾਂਕਿ ਪਿੰਡਾਂ ਦੇ ਕੁਝ ਬੂਥ ਐਸੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਇੱਕਾ ਦੁੱਕਾ ਬੂਥ ਦੇ ਵਿੱਚ ਹਜੇ ਵੀ ਵੋਟਰ ਜਿਹੜੇ ਨੇ ਉਹ ਵੋਟ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਸਵੇਰ ਤੋਂ ਇਕੱਠ ਜਿਹੜਾ ਉਹ ਵੇਖਣ ਨੂੰ ਮਿਲਿਆ ਨਹੀਂ ਸੀ। 1,77,000 ਦੇ ਆਸ-ਪਾਸ ਵੋਟਰ ਜਿਹੜੇ ਨੇ ਅੱਜ Barnala ਹਲਕੇ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ EVM ਮਸ਼ੀਨਾਂ ਦੇ ਵਿੱਚ ਬੰਦ ਕਰ ਰਹੇ ਸੀ। ਔਰ ਇਸ ਵਕਤ ਜਿਸ ਢੰਗ ਦੇ ਨਾਲ ਜਿਹੜੀਆਂ ਪ੍ਰੋਸੈਸਾਂ ਮੁਕੰਮਲ ਹੋਈਆਂ ਨੇ, ਚੋਣ ਅਧਿਕਾਰੀ ਜਿਹੜੇ ਨੇ EVM ਮਸ਼ੀਨਾਂ ਨੂੰ ਵੀ ਹੁਣ ਸੀਲਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਿੱਧੇ ਤੌਰ ਤੇ ਇਨ EVM ਮਸ਼ੀਨਾਂ ਨੂੰ ਹੁਣ ਇੱਥੋਂ ਸਿੱਧੇ ਕਾਊਂਟਿੰਗ ਸਥਲ ਤੇ ਲੈ ਕੇ ਜਾਇਆ ਜਾਊਗਾ। ਜਿੱਥੇ ਕਾਊਂਟਿੰਗ ਹੋਏਗੀ ਉੱਥੇ ਨਿਗਰਾਨੀ ਦੇ ਵਿੱਚ ਸੇਫ ਰੂਮ ਦੇ ਵਿੱਚ ਇਹਨਾਂ ਨੂੰ ਤਦ ਤੱਕ ਰੱਖਿਆ ਜਾਏਗਾ, ਕਿਉਂਕਿ 23 ਤਰੀਕ ਨੂੰ ਨਤੀਜੇ ਆਣੇ ਨੇ। 23 ਤਰੀਕ ਨੂੰ ਸਿੱਧੇ ਤੌਰ ਤੇ EVM ਖੁੱਲਣਗੀਆਂ। ਵੇਖਣ ਵਾਲੀ ਗੱਲ ਰਹੇਗੀ ਕਿ ਕਿਸ ਦੇ ਔਰ ਕਿਸ ਦੇ ਦਾਅਵੇ ਅਤੇ ਵਾਅਦਿਆਂ ਦੇ ਉੱਪਰ ਬਰਨਾਲੇ ਹਲਕੇ ਦੀ ਜਨਤਾ ਨੇ ਮੋਹਰ ਲਾਈ ਹੈ, ਕਿਉਂਕਿ ਇਸ ਵਕਤ ਜਿਹੜੀ Polling percentage ਸਾਹਮਣੇ ਆਈ ਹੈ, 5 ਵਜੇ ਤੱਕ ਦੇ ਜਿਹੜੇ ਆંકੜੇ ਸਾਡੇ ਕੋਲ ਸੀ, ਉਸ ਦੇ ਮੁਤਾਬਕ ਤਕਰੀਬਨ ਤਕਰੀਬਨ 52.7% VOTING ਹੋਈ ਸੀ, ਯਾਨੀ 1 ਘੰਟੇ ਦੇ ਵਿੱਚ 304% ਹੋਰ VOTING ਲਾ ਸਕਦੇ ਹੋ ਕਿ 55% ਦੇ ਆਸ-ਪਾਸ ਬਰਨਾਲੇ ਦੇ ਵਿੱਚ VOTING ਹੋਈ ਹੈ। 55% ਯਾਨੀ 1,77,000 ਜੇ ਵੋਟਰ ਨੇ ਤੇ ਤਕਰੀਬਨ ਤਕਰੀਬਨ 1,05,000 ਵੋਟਰ ਜਿਹੜੇ ਨੇ ਉਹ ਆਪਣੇ ਜਮਹੂਰੀਅਤ ਦੇ ਜਿਹੜਾ ਹੱਕ ਹੈ ਉਸ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆਏ ਨੇ, VOTING ਕਰਦੇ ਨਜ਼ਰ ਆਏ। ਤੁਹਾਨੂੰ ਦਿਖਾ ਰਹੇ ਹਾਂ ਕਿ VVPAT ਮਸ਼ੀਨਾਂ ਜਿਹੜੀਆਂ ਨੇ ਔਰ ਉਸ ਦੇ ਨਾਲ ਹੀ EVM ਮਸ਼ੀਨਾਂ ਜਿਹੜੀਆਂ ਨੇ, ਹੁਣ ਉਹਨਾਂ ਨੂੰ ਸੀਲਬੰਦ ਕੀਤਾ ਜਾ ਰਿਹਾ। ਪੂਰੀ ਪ੍ਰੋਸੈਸ ਜਿਹੜੀ ਆ ਉਸ ਨੂੰ ਜਿਹੜੇ ਚੋਣ ਅਧਿਕਾਰੀ ਆ ਆਪਣੀ ਦੇਖ ਰੇਖ ਦੇ ਵਿੱਚ ਮੁਕੰਮਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਸਵੇਰ ਤੋਂ ਹੀ Barnala ਦੇ ਵਿੱਚ ਜਿਸ ਢੰਗ ਦੇ ਨਾਲ ਵੱਖ-ਵੱਖ ਪਾਰਟੀਆਂ ਦੇ ਜਿਹੜੇ candidate ਨੇ ਉਹ ਦਾਅਵੇ ਕਰਦੇ ਨਜ਼ਰ ਆਏ ਸੀ, ਲੇਕਿਨ ਇਸ Polling percentage ਨੇ ਸਾਰੇ ਦਾਅਵਿਆਂ ਦੇ ਉੱਪਰ ਕਈ ਸਵਾਲ ਖੜੇ ਕੀਤੇ ਨੇ, ਕਿਉਂਕਿ ਹੁਣ ਜਿਹੜੇ ਆਜ਼ਾਦ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਉਹ ਸਮੀਕਰਨ ਵਿਗਾੜਦੇ ਹੋਏ ਵੀ ਨਜ਼ਰ ਆ ਸਕਦੇ ਨੇ, ਕਿਉਂਕਿ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਬਾਠ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਆਏ ਔਰ ਪਿੰਡਾਂ ਦੇ ਵਿੱਚ ਜਿਹੜਾ ਕੁਝ ਇਲਾਕੇ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਵੀ ਲੋਕ ਸਮਰਥਨ ਕਰਦੇ ਹੋਏ ਨਜ਼ਰ ਆਏ। ਇਸੇ ਢੰਗ ਦੇ ਨਾਲ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ candidate ਸੰਧੂ ਦੀ ਗੱਲ ਕਰੀਏ ਤੇ ਉਸ ਨੂੰ ਵੀ ਪਿੰਡਾਂ ਦੀ ਗੱਲ ਕਰੀਏ ਜਾਂ ਫਿਰ ਕੁਝ ਸ਼ਹਿਰੀ ਇਲਾਕਿਆਂ ਦੀ ਗੱਲ ਕਰੀਏ, ਉੱਥੇ ਉਸ ਨੂੰ ਵੀ ਸਮਰਥਨ ਜਿਹੜਾ ਲੋਕ ਕਰਦੇ ਹੋਏ ਨਜ਼ਰ ਆਏ ਨੇ। ਯਾਨੀ ਆ ਦੋ candidate ਜਿਹੜੇ ਨੇ ਇਹ ਵੱਡੀਆਂ ਪਾਰਟੀਆਂ ਦੇ ਜਿਹੜੇ candidate ਨੇ, ਉਹਨਾਂ ਦੇ ਸਮੀਕਰਨਾਂ ਨੂੰ ਵਿਗਾੜਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਜਿਹੜਾ ਮੁਕਾਬਲਾ ਦੋ ਪਾਰਟੀਆਂ ਦੇ ਵਿਚਾਲੇ ਕਿਹਾ ਜਾ ਰਿਹਾ ਸੀ, ਹੁਣ ਉਹੀ ਮੁਕਾਬਲਾ ਤਿੰਨ ਪਾਰਟੀਆਂ ਦੇ ਵਿਚਾਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਤ੍ਰਿਕੋਣੀਆ ਮੁਕਾਬਲਾ ਜਿਹੜਾ ਉਹ ਇਸ ਸੀਟ ਦੇ ਉੱਪਰ ਬਣਦਾ ਨਜ਼ਰ ਆ ਰਿਹਾ, ਕਿਉਂਕਿ ਜਿਸ ਢੰਗ ਦੇ ਨਾਲ VOTING ਹੋਈ ਹੈ ਔਰ ਅਗਰ ਆਜ਼ਾਦ ਉਮੀਦਵਾਰ ਜ਼ਿਆਦਾ ਵੋਟ ਲੈਂਦੇ ਨੇ ਤੇ ਫਿਰ ਜਿੱਤ ਦੇ ਦਾਅਵੇ ਜਿਹੜੇ ਨੇ ਉਹ ਫਿੱਕੇ ਪੈਂਦੇ ਹੋਏ ਨਜ਼ਰ ਆਣਗੇ, ਕਿਉਂਕਿ ਜਿਸ ਢੰਗ ਦੇ ਨਾਲ VOTING ਹੋਈ ਹੈ, 1,05,000 ਦੇ ਆਸ-ਪਾਸ VOTING, ਜਿੱਤ ਜਿਹੜਾ ਉਮੀਦਵਾਰ ਦਰਜ ਕਰੂਗਾ 30 ਤੋਂ 35,000 ਵੋਟ ਲੈਣੇ ਹੋਣਗੇ। ਲੇਕਿਨ ਇਸ ਵਕਤ ਜਿਹੜੇ ਸਮੀਕਰਨ ਬਣਦੇ ਹੋਏ ਨਜ਼ਰ ਆ ਰਹੇ ਨੇ, ਦੋ ਪਾਰਟੀਆਂ ਜਿਹੜੀਆਂ ਪਹਿਲੇ ਦੂਜੇ ਨੰਬਰ ਤੇ ਨਜ਼ਰ ਆ ਰਹੀਆਂ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਜਿਹੜੀ ਹੈ ਉਹ ਵੀ ਇਹਨਾਂ ਨੂੰ ਕੜੀ ਟੱਕਰ ਦਿੰਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਇਨ ਤਿੰਨਾਂ ਦੇ ਵਿੱਚ ਕੜਾ ਮੁਕਾਬਲਾ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਲੇਕਿਨ ਸੰਧੂ ਨੂੰ ਵੀ ਸਿੱਧੇ ਤੌਰ ਤੇ ਅਸੀਂ ਲਾਈਟਲੀ ਤੌਰ ਤੇ ਨਹੀਂ ਵੇਖ ਸਕਦੇ, ਕਿਉਂਕਿ ਜਿਸ ਢੰਗ ਦੇ ਨਾਲ ਪਿੰਡਾਂ ਦੇ ਵਿੱਚ ਉਸ ਦਾ ਵੀ ਰੁਝਾਨ ਵੇਖਣ ਨੂੰ ਮਿਲਿਆ ਔਰ ਜਿਸ ਢੰਗ ਦੇ ਨਾਲ ਜਿਹੜੀ ਪਹਿਲਾਂ ਬਾਈ ਇਲੈਕਸ਼ਨ ਹੋਈ ਸੀ ਲੋਕ ਸਭਾ ਦੇ ਵਿੱਚ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ। ਸਿਮਰਨਜੀਤ ਸਿੰਘ ਮਾਨ ਜਦੋਂ ਜਿੱਤੇ ਸੀ ਤੇ Barnala ਹਲਕੇ ਦੇ ਵਿੱਚ ਉਹਨਾਂ ਨੂੰ ਲੀਡ ਮਿਲਦੀ ਹੋਈ ਨਜ਼ਰ ਆਈ ਸੀ। ਤੇ ਭੁੱਲਣਾ ਨਹੀਂ ਚਾਹੀਦਾ ਕਿ Barnala ਹਲਕਾ ਜਿਹੜਾ ਹੈ ਉਹ ਐਕਸਪੈਰੀਮੈਂਟ ਕਰਨ ਦੇ ਵਿੱਚ ਐਕਸਪਰਟ ਮੰਨਿਆ ਜਾਂਦਾ ਹੈ। ਪਹਿਲਾਂ ਵੀ ਇੱਥੇ ਐਕਸਪੈਰੀਮੈਂਟ ਹੋਏ ਨੇ ਔਰ ਐਕਸਪੈਰੀਮੈਂਟ ਵੀ ਇਹੋ ਜਿਹੇ ਹੁੰਦੇ ਨੇ ਕਿ ਸਰਕਾਰ ਸੂਬੇ ਦੇ ਵਿੱਚ ਕਿਸ ਦੀ ਹੁੰਦੀ ਹੈ, ਲੇਕਿਨ Barnala ਜਿਹੜਾ ਹੈ ਉਹ ਆਪਣਾ ਐਮਐਲਏ ਦੂਜੀ ਪਾਰਟੀ ਦਾ ਚੁਣਦਾ ਹੈ। ਇਸ ਤਰ੍ਹਾਂ ਦੇ ਐਕਸਪੈਰੀਮੈਂਟ Barnala ਹਲਕਾ ਕਰ ਚੁੱਕਿਆ ਹੈ। ਲੇਕਿਨ ਫਿਲਹਾਲ ਜਿਸ ਢੰਗ ਦੇ ਨਾਲ ਇੱਥੇ ਸਿੱਧੇ ਤੌਰ ਤੇ ਜਿਹੜੀ ਅੱਜ ਸਵੇਰ ਤੋਂ ਮਤਦਾਨ ਚੱਲ ਰਿਹਾ ਸੀ, VOTING ਦੀ ਪ੍ਰੋਸੈਸ ਜਿਹੜੀ ਹੈ ਉਸ ਨੂੰ ਮੁਕੰਮਲ ਕਰ ਲਿੱਤਾ ਗਿਆ। ਸਟੋਰ ਰੂਮ ਦੀ ਤਰਫ ਹੁਣ ਈਵੀਐਮ ਮਸ਼ੀਨਾਂ ਜਾਂਦੀਆਂ ਹੋਈਆਂ ਨਜ਼ਰ ਆਉਣਗੀਆਂ। ਸਟਰੋਂਗ ਰੂਮ ਜਿਹੜੇ ਬਣਾਏ ਹੋਏ ਨੇ, ਉੱਥੇ ਆ ਈਵੀਐਮ ਮਸ਼ੀਨਾਂ ਜਾਂਦੀਆਂ ਹੋਈਆਂ ਨਜ਼ਰ ਆਉਣਗੀਆਂ, ਜਿਹੜੀਆਂ 23 ਤਰੀਕ ਨੂੰ ਖੁੱਲਣਗੀਆਂ। 23 ਤਰੀਕ ਨੂੰ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਖੁੱਲਦਾ ਨਜ਼ਰ ਆਏਗਾ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਜਿਹੜੇ ਸਮੀਕਰਨ ਇਸ ਵਕਤ ਇਸ ਸੀਟ ਦੇ ਉੱਪਰ ਬਣੇ ਨੇ, ਉਹ ਸਮੀਕਰਨ ਕਿਸ ਨੂੰ ਜਿੱਤ ਦਾ ਤਾਜ ਪਹਿਨਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, Barnala.